ਮੁੱਖ ਮੰਤਰੀ Bhagwant Mann ਨੇ ਮਿਸ਼ਨ ਰੁਜ਼ਗਾਰ ਤਹਿਤ ਵੱਖ-ਵੱਖ ਵਿਭਾਗਾਂ ਦੇ 2487 ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ। ਸੀਐਮ ਮਾਨ ਸੰਗਰੂਰ ਪਹੁੰਚੇ ਸਨ। ਇੱਥੇ ਲੱਡਾ ਕੋਠੀ 'ਚ ਸਮਾਗਮ ਦੌਰਾਨ ਨਿਯੁਕਤੀ ਪੱਤਰ ਵੰਡੇ ਗਏ। ਮੁੱਖ ਮੰਤਰੀ ਨੇ ਦਾਅਵਾ ਕੀਤਾ ਕਿ ਸਰਕਾਰ ਹੁਣ ਤੱਕ 42,900 ਤੋਂ ਜ਼ਿਆਦਾ ਸਰਕਾਰੀ ਨੌਕਰੀਆਂ ਦੇ ਚੁੱਕੀ ਹੈ। ਫਿਰ ਦੁਹਰਾਇਆ ਕਿ ਨੌਕਰੀਆਂ ਬਿਨਾਂ ਰਿਸ਼ਵਤ ਅਤੇ ਸਿਫਾਰਿਸ਼ ਦੇ ਦਿੱਤੀਆਂ ਜਾ ਰਹੀਆਂ ਨੇ।
ਦੋਸਤੋ, ਇਹ ਛੋਟੀ ਗੱਲ ਨਹੀਂ ਹੁੰਦੀ ਜਦੋਂ ਪਰਿਵਾਰ ਦੇ ਵਿੱਚ ਕੋਈ ਨੌਕਰੀ ਮਿਲ ਜੇ, ਸਰਕਾਰੀ ਨੌਕਰੀ ਮਿਲ ਜੇ, ਬਹੁਤ ਵੱਡਾ ਬਦਲਾਅ ਇੱਕ ਪਰਿਵਾਰ ਦੇ ਜੀਵਨ ਪੱਧਰ 'ਚ ਆ ਜਾਂਦਾ ਹੈ। ਕੱਲ ਵੀ ਮੈਂ ਵਿਧਾਨ ਸਭਾ 'ਚ ਇਹ ਗੱਲ ਬੋਲੀ ਸੀ ਕਿ ਜੇ ਕਿਸੇ ਪਰਿਵਾਰ ਦੇ ਵਿੱਚ ਧੀ ਨੂੰ ਨੌਕਰੀ ਮਿਲ ਗਈ, ਕਿਵੇਂ ਉਸ ਪਰਿਵਾਰ ਦਾ ਜਿਹੜਾ ਜੀਵਨ ਪੱਧਰ ਚਲਾ ਜਾਂਦਾ, ਕਿਉਂਕਿ ਅੱਗੇ ਉਹਦਾ ਜਿਹੜੀ ਸ਼ਾਦੀ ਹੋਊਗੀ, ਵਿਆਹ, ਉਹ ਵੀ ਕੋਈ ਪੜ੍ਹਿਆ ਲਿਖਿਆ ਮੁੰਡਾ ਉਹਦੇ ਬਰਾਬਰ ਦਾ ਨੌਕਰੀ ਕਰਦਾ ਹੋਊਗਾ ਅੱਗੇ, ਜਾਂ ਫਿਰ ਮੁੰਡੇ ਨੂੰ ਨੌਕਰੀ ਮਿਲ ਗਈ, ਉਹਨੂੰ ਵੀ ਕੋਈ ਵਧੀਆ ਪਰਿਵਾਰ ਦੀ ਕੁੜੀ ਜਿਹੜੀ ਨੌਕਰੀ ਕਰਦੀ ਮਿਲੂਗੀ। ਤਾਂ ਦੋਨੇ ਪਰਿਵਾਰ ਜਦੋਂ ਨੌਕਰੀ ਕਰਨਗੇ ਸਰਕਾਰ ਤੋਂ ਤੇ ਨਾਲ ਆਮਦਨੀ ਹੋਊਗੀ, ਮਾਪਿਆਂ ਨੂੰ ਤਾਂ ਖੁਸ਼ੀ ਹੋਣੀ ਹੋਣੀ। ਔਰ ਕਈ ਘਰਾਂ 'ਚ ਤਾਂ ਦੋ ਦੋ ਦੀਵੇ ਤੇ ਤਿੰਨ ਤਿੰਨ ਦੀਵੇ ਵੀ ਜਗ ਗਏ ਨੇ, ਜਿਵੇਂ ਦੱਸਿਆ ਗਿਆ। ਔਰ ਇਹ ਦੀਵੇ ਇਸੇ ਤਰ੍ਹਾਂ ਜਗਦੇ ਰਹਿਣਗੇ। ਇਹਨਾਂ ਦੀਵਿਆਂ ਦੇ ਵਿੱਚ ਤਨਖਾਹਾਂ ਵਾਲਾ, ਸੱਚੀ ਨੀਅਤ ਵਾਲਾ ਤੇ ਇਮਾਨਦਾਰੀ ਵਾਲਾ ਤੇਲ ਜਿਹੜਾ ਉਹ ਅਸੀਂ ਪਾਉਂਦੇ ਰਵਾਂਗੇ। ਇਹ ਦੀਵੇ ਜਗਦੇ ਰਹਿਣੇ ਚਾਹੀਦੇ ਆ। ਮੈਂ ਲਗਭਗ ਹਰ ਹਫਤੇ ਇੱਕ ਅੱਧਾ ਨਿਯੁਕਤੀ ਪੱਤਰ ਸਮਾਰੋਹ ਕਰਦਾ, ਤੁਹਾਡੇ ਸਾਹਮਣੇ ਲਿਖਿਆ ਪਿਆ 42,900 ਪਲੱਸ ਹੋ ਗਈਆਂ ਸਰਕਾਰੀ, 42,900 ਪਲੱਸ। ਹਜੇ 2 ਸਾਲ ਹੋਣ ਨੂੰ 9 ਦਿਨ ਬਾਕੀ ਨੇ। 16 ਮਾਰਚ ਨੂੰ 2 ਸਾਲ ਹੋਣਗੇ ਜਦੋਂ ਖਟਕੜ ਕਲਾਂ ਦੀ ਪਵਿੱਤਰ ਧਰਤੀ ਤੇ ਸਹੁੰ ਚੁੱਕੀ ਸੀ। 2 ਸਾਲਾਂ 'ਚ ਅਸੀਂ 42,900, ਉਹ ਨੌਕਰੀ ਜਿਹਦੇ ਵਿੱਚ ਕੋਈ ਹਰਡਲ ਨਹੀਂ, ਕੋਈ ਕੋਰਟ ਦਾ ਕੇਸ ਨਹੀਂ। ਅਸੀਂ ਸਾਰੇ ਪਹਿਲਾਂ ਕਲੀਅਰ ਕਰਦੇ ਹਾਂ। ਪਹਿਲਾਂ ਸਾਡਾ ਜਿਹੜਾ ਲਾਅ ਡਿਪਾਰਟਮੈਂਟ ਹੈ, ਅਸੀਂ ਉਹਨਾਂ ਤੋਂ ਪਹਿਲਾਂ ਕਲੀਅਰੈਂਸ ਲੈਂਦੇ ਹਾਂ ਕਿ ਆ ਨੌਕਰੀਆਂ ਦੇਤੀਆਂ, ਕਿਤੇ ਕੋਈ PIL ਨਾ ਹੋ ਜੇ, ਕਿਤੇ ਇਹਦੇ ਵਿਰੁੱਧ ਕੋਈ ਰਿਟ ਨਾ ਪੈ ਜੇ, ਕਿਤੇ ਜਿਨ੍ਹਾਂ ਨੌਜਵਾਨ ਮੁੰਡੇ ਕੁੜੀਆਂ ਨੌਕਰੀਆਂ ਦਿੱਤੀਆਂ ਉਹ ਦਫ਼ਤਰ ਜਾਣ ਦੀ ਬਜਾਏ ਕਚਹਿਰੀਆਂ ਦੇ ਧੱਕੇ ਨਾ ਖਾਣ। ਤਾਂ ਅਸੀਂ ਕਲੀਅਰ ਕਰਦੇ ਹਾਂ ਪਹਿਲਾਂ ਲੀਗਲ ਤੌਰ ਤੇ। ਹੁਣ ਤੁਸੀਂ ਅੱਜ ਨਿਯੁਕਤੀ ਪੱਤਰ ਲਓਗੇ, ਕੱਲ ਤੋਂ ਆਪਣੇ ਕੰਮ ਤੇ ਹੋਵੋਗੇ, ਕੋਈ ਤੁਹਾਨੂੰ ਇੱਧਰ ਉੱਧਰ ਜਾਂ ਕੋਈ ਵਕੀਲ ਜਾਂ ਕੋਈ ਹੋਰ ਦੇਖਣ ਦੀ ਲੋੜ ਨਹੀਂ। ਔਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਤੁਸੀਂ ਬਹੁਤ ਮਿਹਨਤ ਕਰਕੇ ਅੱਗੇ ਆਏ ਹੋ। ਉਹ ਜਿਵੇਂ ਕਹਿੰਦੇ ਆ ਕਿ ਲੜਦੀਆਂ ਫੌਜਾਂ ਨਾਂ ਜਰਨੈਲ ਦਾ, ਸਾਡਾ ਤਾਂ ਨਾਂ ਹੀ ਹੈ। ਮਿਹਨਤ ਤੁਸੀਂ ਕੀਤੀ ਹੈ, ਸਵੇਰੇ ਉੱਠ ਉੱਠ ਕੇ ਪੜ੍ਹਾਈਆਂ ਕੀਤੀਆਂ ਮਾਰਨਿੰਗ, ਨਾਲ ਕੰਮ ਵੀ ਕੋਈ ਹੋਰ ਕਰਦੇ ਹੋਵੋਗੇ, ਨਾਲ ਕੰਪਿਊਟਰ ਦੀ ਪੜ੍ਹਾਈ ਕਰਦੇ ਹੋਵੋਗੇ, ਕਈ ਬੱਚੇ ਖੇਤ ਵੀ ਜਾਂਦੇ ਹੋਣਗੇ ਤੇ ਨਾਲ ਕਿਤਾਬ ਲੈ ਜਾਂਦੇ ਹੋਣਗੇ, ਕਈ ਕੋਈ ਪ੍ਰਾਈਵੇਟ ਕੰਪਨੀ ਜੌਬ ਕਰਦੇ ਹੋਣਗੇ, ਆਉਂਦੇ ਜਾਂ ਜਾਂਦੇ ਜਦੋਂ ਥੋੜਾ ਟਾਈਮ ਮਿਲਦਾ ਉਦੋਂ ਪੜ੍ਹਦੇ ਹੋਣਗੇ, ਟੈਸਟ ਦੀ ਤਿਆਰੀ ਕਰਦੇ ਹੋਣਗੇ। ਤੇ ਟੈਸਟ ਦੀ ਤਿਆਰੀ ਹੋ ਗਈ ਤੇ ਟੈਸਟ 'ਚੋਂ ਨੰਬਰ ਆ ਗਏ ਤਾਂ ਦਿਲ ਉਦੋਂ ਟੁੱਟਦਾ, ਪਹਿਲਾਂ ਉਦੋਂ ਦਿਲ ਟੁੱਟਦਾ ਰਿਹਾ, ਟੈਸਟ 'ਚੋਂ ਵੀ ਨੰਬਰ ਆ ਗਏ, ਸਾਰਾ ਕੁਝ ਹੋ ਗਿਆ, ਪਰ ਕੋਈ ਸਿਫਾਰਿਸ਼ ਨਹੀਂ ਮਿਲੀ, ਕੋਈ ਐਮਐਲਏ ਜਾਂ ਮੰਤਰੀ ਨਹੀਂ ਮਿਲਿਆ, ਜਾਂ ਬਾਪੂ ਕੋਲੇ ਪੈਸੇ ਹੈ ਨਹੀਂ, ਤਾਂ ਫੇਰ ਨੈਗੇਟਿਵਿਟੀ ਆਉਂਦੀ ਸੀ ਕਿ ਇੰਨੀ ਮਿਹਨਤ ਕਰਕੇ ਵੀ ਜੇ ਕੁਝ ਨਹੀਂ ਬਣਦਾ, ਚਲੋ ਫਿਰ ਕੋਈ ਹੋਰ ਦਰਵਾਜ਼ਾ ਖੜਕਾਈਏ, ਚਲੋ ਵਿਦੇਸ਼ਾਂ ਨੂੰ ਭੱਜੀਏ। ਜਿਸ ਤਰ੍ਹਾਂ ਨਵਾਂ ਸ਼ਹਿਰ ਵਾਲੀ ਕੁੜੀ ਨੇ ਕਿਹਾ ਕਿ ਵਿਦੇਸ਼ ਜਾਣ ਦੀ ਤਿਆਰੀ ਸੀ, ਪਰ ਇੱਥੇ ਰਹਿ ਕੇ Punjab ਦੀ ਸੇਵਾ ਕਰਕੇ ਜ਼ਿਆਦਾ ਮਜ਼ਾ ਆਊ, ਕਿਉਂਕਿ ਆਪਾਂ ਆਪਣੇ Punjab ਨੂੰ ਹੀ ਠੀਕ ਕਰਨਾ ਹੈ। ਆਪਾਂ ਵਿਦੇਸ਼ਾਂ 'ਚ ਜਾ ਕੇ ਕਾਹਦੇ ਵਾਸਤੇ ਰੋਲੀ ਜਾਂਦੇ ਹਾਂ? ਨਾ ਭਾਸ਼ਾ ਆਪਣੇ ਨਾਲ ਜਿਹੜੀ ਹੈ ਮੇਲ ਖਾਂਦੀ ਹੈ, ਨਾ ਮੌਸਮ ਮੇਲ ਖਾਂਦਾ, ਨਾ ਰਹਿਣ ਸਹਿਣ ਮੇਲ ਖਾਂਦਾ, ਨਾ ਕਲਚਰ ਮੇਲ ਖਾਂਦਾ। ਸੋ ਜੇ ਇੱਥੇ ਹੀ ਰਹਿ ਕੇ ਨੌਕਰੀ ਮਿਲ ਜੇ, ਸ਼ਾਮ ਨੂੰ ਉਹਦੇ ਪਰਿਵਾਰ ਜਾਈਏ, ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨਾਲ ਖੁਸ਼ੀਆਂ ਗਮੀਆਂ 'ਚ ਸ਼ਾਮਲ ਹੋਈਏ।